ਥਾਣਾ 'ਚ ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਵੱਲੋਂ ਕਾਰ ਸਨੈਚਿੰਗ ਕੀਤੀ ਗਈ ਸੀ। ਵਰਨਾ ਕਾਰ, ਨੰਬਰ ਸੀਗਾ ਉਹਦਾ P B ਤੀਹ A A ਚੁਤਾਲੀ ਛਿਆਹਠ। ਉਹ ਸਾਰੇ ਹੀ ਮੀਡੀਆ ਭਾਈ ਭਾਈਚਾਰੇ ਨੂੰ ਇਸ ਗੱਲ ਦੀ ਖਬਰ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ। ਉਸੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ ਨੇ ਇਸ ਦੀ ਸੰ- ਸੰਜੀਦਗੀ, ਇਸ ਜੁਰਮ ਦੀ ਸੰਜੀਦਗੀ ਨੂੰ ਸਮਝਦਿਆਂ ਤੁਰੰਤ ਐਸ ਡੀਐਸਪੀ ਡੀ ਔਰ ਸੀਆਈਏ ਟੂ ਦੀਆਂ ਟੀਮਾਂ ਔਰ ਡੀਐਸਪੀ ਸਬ ਡਿਵੀਜ਼ਨ ਜੈਤੋ ਦੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਸ ਵਾਰਦਾਤ ਨੂੰ ਟ੍ਰੇਸ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ, ਜਿਸ ਦੀ ਕਾਰਵਾਈ ਕਰਦਿਆਂ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ। ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇਦਾਂ ਹੀ ਗਨ ਪੁਆਇੰਟ ਤੇ ਖੋਹ ਕੀਤੀ ਸੀ। ਉਹ ਦੋ ਵਾਹੀਕਲਾਂ ਸਮੇਤ ਕੱਲ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ ਤਿੰਨ ਵਜੇ ਬੀੜ ਸੇਖਾਂ ਦੇ ਕੋਲੋਂ ਗ੍ਰਿਫਤਾਰ ਕੀਤਾ। ਦੋ ਕਾਰਾਂ ਖੋਹ ਕੀਤੀਆਂ, ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ ਬੱਤੀ ਬੋਰ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ, ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜੁਗਰਾਜ ਸਿੰਘ ਉਰਫ ਯੁਵਰਾਜ ਹੈ, ਮਨਪਿੰਦਰ ਸਿੰਘ ਮੰਨਾ, ਮੀਤਪਾਲ ਸਿੰਘ ਉਰਫ ਮੀਤਾ, ਹਰਮਨਦੀਪ ਸਿੰਘ। ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ, ਉੱਥੋਂ ਇਹ ਆਏ ਆ, ਜਿਨ੍ਹਾਂ ਦੇ ਵਿੱਚੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਐਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਆ, ਜਿਹੜਾ ਯੁਵਰਾਜ ਔਰ ਮਨਪਿੰਦਰ, ਇਹਨਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ। ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ, ਇਹਨਾਂ ਨੇ ਹੋਰ ਕਿਹੜੇ-ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ। ਇਹ ਬੇਸਿਕਲੀ ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗਨ ਪੁਆਇੰਟ ਦੇ ਉੱਤੇ ਇਹ ਵੈਪਨ ਤੇ ਜ਼ੋਰ ਨਾਲ ਗੱਡੀ ਸਨੈਚ ਕਰਕੇ ਤੇ ਲੈ ਜਾਂਦੇ ਆ।
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਕੋਈ ਹੈ ਕੋਈ?
ਹਾਂ, ਮੈਂ ਬਰੀਫ ਕਰ ਚੁੱਕਿਆ ਜੀ। ਇਹ ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ, ਯੁਵਰਾਜ ਸਿੰਘ ਔਰ ਮਨਪਿੰਦਰ ਸਿੰਘ, ਜਿਨ੍ਹਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ।
ਸਰ, ਜਿਹੜੀਆਂ ਖੋਹ ਕੀਤੀਆਂ ਗੱਡੀਆਂ ਤੇ ਕੋਈ
ਸਰ ਕਰਦੇ ਆ ਕਿ ਕੀ ਕਰਦੇ?
ਆਬਵੀਅਸਲੀ ਜੀ, ਇਹ ਕਿਉਂਕਿ ਜਿਹੜੀ ਇਹ ਸਨੈਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਏ ਸੀ ਸਵਿਫਟ, ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਏ ਚੋਂ ਜੈਤੋ ਪੁਲਿਸ ਸਟੇਸ਼ਨ ਤੋਂ ਬਠਿੰਡਾ ਰੋਡ ਤੋਂ ਸੇਵੇਵਾਲਾ ਦੇ ਨੇੜੋਂ ਇਹਨਾਂ ਨੇ ਗੱਡੀ ਦੀ ਸਨੈਚਿੰਗ ਕੀਤੀ ਸੀ, ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਇੱਕੀ ਪੱਚੀ ਅੱਠ ਪੱਚੀ ਦਰਜ ਕਾਇਮ ਕੀਤਾ ਗਿਆ ਸੀ। ਉਸ ਦੀ ਤਹਿਕੀਕਾਤ ਦੇ ਸੰਬੰਧ 'ਚ ਹੀ ਸਾਡੇ ਐਸਐਸਪੀ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾਈਆਂ ਸੀ। ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੱਕ ਦੂਜੇ ਨਾਲ ਇਹ ਅਸੀਂ ਮੁਕੱਦਮਾ ਟ੍ਰੇਸ ਕੀਤਾ ਹੈ।
ਸਰ, ਕੋਈ ਇਹਨਾਂ ਕੋਲੋਂ ਕੈਸ਼ ਵੀ ਬਰਾਮਦ ਹੋਈ?
ਨਹੀਂ, ਅਜੇ ਕੈਸ਼ ਦੀ ਤਾਂ ਨਹੀਂ ਜੀ, ਵੈਪਨ, ਇਲੀਗਲ ਵੈਪਨ ਇਹਨਾਂ ਕੋਲ ਮਿਲਿਆ ਹੈ ਬੱਤੀ bore plus two live cartridges ਮਿਲਿਆ। ਬਾਕੀ ਤਹਿਕੀਕਾਤ ਕਰ ਰਹੇ ਹਾਂ ਜੀ, ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ, ਇਹ ਵਾਹੀਕਲ ਸਨੈਚ ਕੀਤੇ, ਕਿੱਥੇ ਕਿੱਥੇ ਇਹਨਾਂ ਨੇ ਵਰਤੇ ਆ, ਉਹ ਫਿਰ ਤੁਹਾਨੂੰ ਰਿਮਾਂਡ ਲੈ ਰਹੇ ਹਾਂ ਅੱਜ, ਫਿਰ ਅਲੱਗ।
ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਲਿੰਕ ਜੀ?
ਇਹ ਥੋੜੀ ਜਲਦਬਾਜ਼ੀ ਹੋਊਗੀ ਇਸ ਸਟੇਜ ਤੇ ਕਹਿਣਾ, ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਸ ਗੱਲ ਦਾ।
ਅ, ਮੇਰਾ ਨਾਮ ਰਜਿੰਦਰ ਹੈ ਜੀ। ਜੱਦੀ ਪਿੰਡ ਮੇਰਾ ਸੇਵੇ ਵਾਲਾ ਜੀ। ਇਸ ਟਾਈਮ ਰਿਹਾਇਸ਼ ਮੇਰੀ ਕਰਾਈ ਵਾਲੇ ਹੈ ਜੀ, ਮਲੋਟ ਕੋਲ।
ਕੀ ਅਹ, ਜਿਹੜੀ ਵਾਰਦਾਤ ਹੋਈ ਸੀ ਤੁਹਾਡੇ ਨਾਲ, ਕੀ ਮਾਮਲਾ ਸਾਰਾ ਜੀ?
ਵਾਰਦਾਤ ਸਰ ਪੱਚੀ ਤਰੀਕ ਨੂੰ ਹੋਈ ਹੈ ਜੀ ਮੇਰੇ ਨਾਲ। ਮੈਂ ਘਰੋਂ ਜਾ ਰਿਹਾ ਸੀ ਪਿੰਡ ਕਰਾਈ ਵਾਲੇ ਨੂੰ। ਰਸਤੇ 'ਚ ਇਹਨਾਂ ਨੇ ਮੈਨੂੰ ਰੋਕ ਕੇ ਮੇਰੇ ਤੋਂ ਅ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਫਿਰ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ। ਉਸ ਤੋਂ ਬਾਅਦ ਮੇਰੀ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ।
ਇਹ ਕਿੱਥੇ ਹੋਈ ਸੀ ਘਟਨਾ ਜੀ? ਘਟਨਾ ਕਿੱਥੇ ਹੋਈ ਹੈ ਵੀਰੇ ਇਹ?
ਇਹ ਸਰ ਹੋਈ ਹੈ ਸੇਵੇ ਵਾਲਾ ਲੰਘਦੇ ਆ ਜਦੋਂ, ਉਦੋਂ ਕੋਠਾ ਸੰਤਾ ਸਿੰਘ ਹੈ, ਉਦੋਂ ਥੋੜ੍ਹਾ ਪਹਿਲਾਂ ਹੀ ਵਿਚਾਲੇ ਗੱਡੀ ਖੋਹੀ ਹੈ ਜੀ ਮੇਰੇ ਤੋਂ।
ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਖੋਹ ਕੇ ਲੈ ਗਏ? ਖੋਹ ਕੇ ਲੈ ਗਏ।
ਹਾਂਜੀ, ਖੋਹ ਕੇ ਲੈ ਗਏ ਜੀ ਕੁੱਟਮਾਰ ਕਰਕੇ ਜੀ।
ਕੋਈ ਨਕਦੀ ਵਗੈਰਾ ਵੀ ਸੀ?
ਨਕਦੀ ਤੀਹ ਹਜ਼ਾਰ ਰੁਪਇਆ ਸੀਗਾ ਜੀ।
ਤੀਹ ਹਜ਼ਾਰ ਰੁਪਏ ਸੀਗਾ।
ਉਹ ਵੀ ਲੈ ਕੇ ਗਏ ਆ?
ਹਾਂਜੀ, ਤੀਹ ਹਜ਼ਾਰ ਰੁਪਇਆ, ਮੇਰਾ ਬੈਗ, ਪਰਸ ਸਾਰਾ ਕੁਝ ਵਿੱਚੇ ਸੀਗਾ ਜੀ।
ਹੁਣ ਪੁਲਿਸ ਵੱਲੋਂ ਕਾਬੂ ਕਰ ਲਿੱਤੇ ਗਏ ਜੀ?
ਹਾਂਜੀ, ਅ, ਅ, ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਲਾਇਆ ਸੀਗਾ ਜੀ। ਇਹਨਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ, ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਖੜ੍ਹੇ ਆ ਸੀਆਈ ਸਟਾਫ ਤੇ ਪੁਲਿਸ ਪਾਰਟੀ ਸਾਰੀ, ਜੈਤੋ ਦੀ ਪੁਲਿਸ ਪਾਰਟੀ ਬਹੁਤ ਵਧੀਆ ਕੰਮ ਕੀਤਾ। ਬਹੁਤ ਥੋੜ੍ਹੇ ਟਾਈਮ 'ਚ ਮੈਨੂੰ ਗੱਡੀ ਲੱਭ ਕੇ ਦਿੱਤੀ ਹੈ ਜੀ ਇਹਨਾਂ ਨੇ।
ਗੱਡੀ ਪਰ।